Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਕੱਲ੍ਹ 31 ਜੁਲਾਈ ਨੂੰ ਦੇਸ਼ ਭਰ ਵਿੱਚ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਉਸ ਨੂੰ ਲੈ ਕੇ ਅੱਜ ਤਰਨਤਾਰਨ ਸ਼ਹਿਰ ਵਿੱਚ ਸੀਪੀਆਈ ਕਾਮਰੇਡ ਦਵਿੰਦਰ ਸਿੰਘ ਸੋਹਲ ਅਤੇ ਬੇਅੰਤ ਸਿੰਘ ਬਰਾੜ ਨੇ ਸਾਂਝੇ ਤੌਰ ਦੀ ਅਗਵਾਈ ਹੇਠ ਇੱਕ ਫਲੈਗ ਮਾਰਚ ਕੱਢਿਆ ਗਿਆ, ਜਿਸ 'ਚ ਸ਼ਹੀਦ ਊਧਮ ਸਿੰਘ ਦੇ ਅਮਰ ਰਹਿਣ ਦੇ ਨਾਅਰੇ ਲਗਾਏ ਗਏ। ਜਿਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਅੰਦਰ ਨਰੇਗਾ ਵਿੱਚ ਕੰਮ ਘੱਟੋ ਘੱਟ 100 ਦਿਨ ਕੀਤਾ ਜਾਵੇ ਅਤੇ ਕੰਮ ਕਰਨ ਵਾਲਿਆਂ ਦੀ ਦਿਹਾੜੀ ਦੁੱਗਣੀ ਕੀਤੀ ਜਾਵੇ, ਬਾਕੀ ਮਿਹਨਤ ਕਰਨ ਵਾਲਿਆਂ ਦੀ ਦਿਹਾੜੀ ਘੱਟੋ ਘੱਟ 8 ਘੰਟੇ ਯਕੀਨੀ ਬਣਾਈ ਜਾਣ। ਇਸ ਮੌਕੇ ਤੇ ਸੂਬਾ ਸਕੱਤਰ ਬੇਅੰਤ ਸਿੰਘ ਬਰਾੜ ਨੇ ਦੱਸਿਆ ਕਿ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਗਰੀਬ ਵਰਗ ਨਾਲ ਵਿਤਕਰਾ ਕਰਦੀ ਆ ਰਹੀ ਹੈ, ਜਿਸ 'ਚ ਗਰੀਬ ਲੋਕਾਂ ਨੂੰ ਮਿਲਦੀਆਂ ਸਹੂਲਤਾਂ ਪੰਜਾਬ ਸਰਕਾਰ ਵੱਲੋਂ ਦਿਨੋਂ ਦਿਨ ਬੰਦ ਕੀਤੀਆਂ ਜਾ ਰਹੀਆਂ ਹਨ। ਮੌਜੂਦਾ ਸਰਕਾਰ ਵੱਲੋਂ ਵਿਧਾਨ ਸਭਾ ਚੋਣਾਂ ਵੇਲੇ ਕੀਤੇ ਵਾਅਦੇ ਜਲਦੀ ਤੋਂ ਜਲਦੀ ਪੂਰੇ ਕਰਨ ਦਾ ਯਤਨ ਕਰੇ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਬੰਤ ਸਿੰਘ ਬਰਾੜ, ਮੈਂ ਸੈਕਟਰੀ ਹੈ ਪੰਜਾਬ ਕਮਿਊਨਿਸਟ ਪਾਰਟੀ ਆਫ ਇੰਡੀਆ ਦਾ। ਅਸੀਂ ਇੱਥੇ ਸਾਰੇ ਪੰਜਾਬ 'ਚ, ਬਲਕਿ ਹਿੰਦੁਸਤਾਨ 'ਚ ਹੀ ਬਹੁਤ ਸਾਰੇ ਥਾਵਾਂ ਤੇ ਸ਼ਹੀਦ ਊਧਮ ਸਿੰਘ ਦਾ ਦਿਹਾੜਾ ਮਨਾ ਰਹੇ ਹਾਂ। ਤਰਨਤਾਰਨ ਵਾਲੇ ਸਾਥੀਆਂ ਨੇ ਅੱਜ ਦਿਨ ਮਨਾਇਆ, ਉਹਨਾਂ ਨੂੰ ਯਾਦ ਕੀਤਾ ਗਿਆ, ਉਹਨਾਂ ਦੇ ਪੂਰਨਿਆਂ ਤੇ ਚੱਲਣ ਦਾ ਵਾਅਦਾ ਕੀਤਾ ਗਿਆ। ਉਹਨਾਂ ਦੀ ਯਾਦ ਵਿੱਚ ਹੀ ਅਸੀਂ ਪੰਜਾਬ ਦੀ ਕਮਿਊਨਿਸਟ ਪਾਰਟੀ ਇੱਥੇ ਅੰਦੋਲਨ ਚਲਾ ਰਹੇ ਹਾਂ। ਬਹੁਤ ਸਾਰੇ ਇਸ਼ੂ ਹੈ ਪੰਜਾਬ ਦੇ ਮਸਲਿਆਂ ਤੇ। ਸਾਡਾ ਫੈਡਰਲ ਢਾਂਚਾ ਤਬਾਹ ਕਰ ਰਹੀਆਂ ਕੇਂਦਰੀ ਸਰਕਾਰਾਂ, ਖਾਸ ਤੌਰ ਤੇ ਬੀਜੇਪੀ ਦਾ, ਔਰ ਸਾਡੇ ਵਿਤਕਰਾ ਕੀਤਾ ਜਾਂਦਾ ਪੰਜਾਬ ਨਾਲ। ਇੰਡਸਟਰੀ ਦਾ ਸਵਾਲ ਹੈ, ਐਗਰੀਕਲਚਰ ਦਾ ਸਵਾਲ ਹੈ, ਮਿਨੀਮਮ ਸਪੋਰਟ ਦਾ ਸਵਾਲ ਹੈ, ਪਾਣੀਆਂ ਦਾ ਸਵਾਲ ਹੈ, ਹਰ ਪਾਸੇ ਸਾਨੂੰ ਨਿਚੋੜਿਆ ਜਾ ਰਿਹਾ। ਔਰ ਇਸੇ ਕਰਕੇ ਸਾਡੇ ਕ੍ਰਾਈਸਿਸ ਹੈ ਪੰਜਾਬ ਦਾ, ਕ੍ਰਾਈਸਿਸ ਕਰਕੇ ਹੀ ਤਰ੍ਹਾਂ ਤਰ੍ਹਾਂ ਦੀਆਂ ਲਹਿਰਾਂ ਉੱਠ ਰਹੀਆਂ। ਅਸੀਂ ਇਸ ਮੁੱਦਿਆਂ ਦੇ ਉੱਤੇ ਪੰਜਾਬ ਦੀ ਸੀਪੀਆਈ ਸਾਰੇ ਪੰਜਾਬ ਭਰ ਥੱਲੇ ਪਿੰਡਾਂ ਤੋਂ ਲੈ ਕੇ ਬਲਾਕਾਂ ਤੱਕ, ਫਿਰ ਜ਼ਿਲ੍ਹਿਆਂ ਤੱਕ ਕਨਵੈਨਸ਼ਨਾਂ, ਮੁਜ਼ਾਹਰੇ ਕਰਾਂਗੇ। ਸਾਰੇ ਪੰਜਾਬ 'ਚ ਪੰਜ ਰੈਲੀਆਂ ਕਰਾਂਗੇ ਵੱਡੀਆਂ, ਔਰ ਉਹ ਅੰਮ੍ਰਿਤਸਰ ਦੇ ਵਿੱਚ ਹੈ, ਸਾਰਾ ਮਾਝਾ ਉੱਥੇ ਇਕੱਠਾ ਹੋਊਗਾ, ਬਠਿੰਡੇ ਦੇ ਵਿੱਚ ਹੈ, ਇੱਥੇ ਪਟਿਆਲਾ, ਬਰਨਾਲਾ ਉੱਥੇ ਹੈ, ਮੋਗੇ ਦੇ ਵਿੱਚ ਹੈ। ਇਹ ਸਾਰੇ ਪੰਜਾਬ 'ਚ ਅਸੀਂ ਇਹ ਪੰਜ ਰੈਲੀਆਂ ਕਰਾਂਗੇ ਵੱਡੀਆਂ, ਸਾਰੇ ਪੰਜਾਬ ਨੂੰ ਅਵਗਤ ਕਰਾਵਾਂਗੇ। ਔਰ ਸਾਨੂੰ ਆਸ ਹੈ ਕਿ ਪੰਜਾਬ ਦੇ ਲੋਕ ਸਾਡੀ ਸੀਪੀਆਈ ਦੀ ਜਿਹੜੀ ਵਿਚਾਰ ਨੂੰ ਸੁਣਨਗੇ ਵੀ। ਅਗਲੀ ਗੱਲ ਹੈ, ਅਸੀਂ ਪੰਜਾਬ ਦੀ ਸਰਕਾਰ ਦੀ ਜਿਹੜੀ ਨੀਤੀਆਂ ਉਹਨਾਂ ਦੇ ਖਿਲਾਫ ਹੈ। ਕਰਪਸ਼ਨ ਸਿਰੇ ਤੇ ਵੱਧ ਗਈ ਹੈ, ਗੈਂਗਸਟਰਾਂ ਦੇ ਟੋਲੀਆਂ ਵੱਧ ਰਹੀਆਂ, ਕਤਲੇਆਮ ਵੱਧ ਰਿਹਾ, ਲਾਅ ਐਂਡ ਆਰਡਰ ਹੈ ਨਹੀਂ, ਕਰਪਸ਼ਨ ਇਹਨਾਂ ਦੇ ਆਪਣੇ ਕਰਪਟ ਲੋਕ ਅੱਗੇ ਵੱਧ ਰਹੇ ਹੈ। ਔਰ ਅਸੀਂ ਇਹ ਵੀ ਚਾਹਾਂਗੇ, ਅੰਮ੍ਰਿਤਪਾਲ ਹੋਵੇ ਜਾਂ ਹੋਰ ਕੋਈ ਹੋਵੇ, ਉਹਨਾਂ ਨੂੰ ਜੇਲ੍ਹ ਚੋਂ ਛੱਡ ਦੇਣਾ ਚਾਹੀਦਾ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਜਿਤਾਏ ਹੈ, ਔਰ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਵੀ ਇਹ ਲੋਕਾਂ ਦੀ ਸੇਵਾ ਕਰ ਸਕਦੇ ਕਿ ਨਹੀਂ। ਅਸਲੀ ਤਾਂ ਇਹ ਹੈ ਨਾ, ਜੇ ਜੇਲ੍ਹ 'ਚ ਬੈਠੇ ਆ, ਲੋਕਾਂ ਨੇ ਸਾਨੂੰ ਮੌਕਾ ਹੀ ਨਹੀਂ ਮਿਲਦਾ, ਤੇ ਲੋਕਾਂ ਦੇ ਸੇਵਾ, ਮਨਰੇਗਾ ਦਾ ਸਵਾਲ ਹੈ, ਖੇਤ ਮਜ਼ਦੂਰਾਂ ਦਾ ਸਵਾਲ ਹੈ, ਕਿਸਾਨਾਂ ਦਾ ਸਵਾਲ ਹੈ, ਕਿੰਨੀ ਕੁ ਆਵਾਜ਼ ਉਠਾਉਂਦੇ ਆ ਉਹ, ਉਹਨਾਂ ਨੂੰ ਛੱਡ ਕੇ ਲੋਕਾਂ ਨੂੰ ਮੌਕਾ ਦੇਣਾ ਚਾਹੀਦਾ ਹੈ।
ਇਹ ਕਦੋਂ ਰੈਲੀ ਸ਼ੁਰੂ ਹੋ ਰਹੀ ਹੈ ਜੀ? ਪੰਜ ਹੋ ਰਹੀਆਂ ਆਪਣੇ ਪੂਰੇ ਪੰਜਾਬ 'ਚ।
ਅਸੀਂ ਅਸੀਂ ਹੁਣ 15 ਅਗਸਤ ਤੋਂ ਸ਼ੁਰੂ ਕਰ ਦੇਣੀ ਆ ਬਲਾਕਾਂ ਦੀਆਂ, ਪਹਿਲਾਂ ਬਲਾਕਾਂ ਬ੍ਰਾਂਚਾਂ ਦੀਆਂ, ਔਰ ਨਵੰਬਰ ਦੇ ਪਹਿਲੇ ਹਫ਼ਤੇ ਜਾ ਕੇ ਅਸੀਂ ਸਾਰੀਆਂ ਪੰਜਾਬ 'ਚ ਰੈਲੀਆਂ ਕਰਾਂਗੇ। 2 ਮਹੀਨੇ।
ਪੰਜਾਬ ਸਰਕਾਰ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ ਹੋਣਗੇ?
ਕੇਂਦਰ ਔਰ ਪੰਜਾਬ ਸਰਕਾਰ ਔਰ ਲੋਕਾਂ ਦੇ ਮਸਲੇ ਲੈ ਕੇ, ਇਹਨਾਂ ਦੋਵਾਂ ਦੇ ਖਿਲਾਫ।
ਇਹ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਨ ਵਾ 31 ਤਰੀਕ ਨੂੰ। ਅਸੀਂ ਅੱਜ 30 ਤਰੀਕ ਨੂੰ ਉਹਨੂੰ ਸਮਰਪਿਤ ਕੀਤਾ ਪ੍ਰੋਗਰਾਮ। ਅਸੀਂ ਪ੍ਰੋਗਰਾਮ ਉਹਦੇ ਨਾਲ ਹੀ ਨਰੇਗਾ ਜਿਹੜਾ ਲਾਗੂ ਨਹੀਂ ਕਰਨ ਦੀ ਸਰਕਾਰ, ਨਰੇਗਾ ਲਾਗੂ ਕਰੇ, 100 ਦਿਨ ਦੀ ਬਜਾਏ 200 ਦਿਨ ਕੰਮ ਸਰਕਾਰ ਦੇਵੇ। ਸਰਕਾਰ ਨੇ ਜਿਹੜਾ ਨਰੇਗਾ ਬਜਟ ਰੱਖਿਆ ਵਾ, ਉਹਦੇ 'ਚ ਕਟੌਤੀ ਕੀਤੀ ਆ, ਉਹ ਕਟੌਤੀ ਵਾਪਸ ਲਈ ਜਾਵੇ। ਹੋਰ ਵੀ ਜੇ ਨਰੇਗਾ ਜਿਹੜਾ, ਜੇ ਅਸੀਂ ਨਰੇਗਾ ਵਾਸਤੇ ਲੋਕਾਂ ਨੂੰ ਜਿਹੜੇ ਪੈਸੇ ਨਹੀਂ ਪੈਂਦੇ, ਲੋਕਾਂ ਨੇ ਕੰਮ ਕੀਤੇ, ਉਹ ਪੈਸੇ ਨਹੀਂ ਮਿਲ ਰਹੇ, ਉਹ ਪੈਸਿਆਂ ਵਾਸਤੇ ਵੀ ਅਸੀਂ ਲੜਾਈ ਲੜਾਂਗੇ। ਜੇ ਸਰਕਾਰ ਨੇ ਸਾਡੀ ਗੱਲ ਨਾ ਮੰਨੀ, ਲੋਕਾਂ ਨੂੰ ਕੰਮ ਨਹੀਂ ਦੇ ਰਹੀ ਪਿੰਡਾਂ 'ਚ, ਲੋਕਾਂ ਨੂੰ ਬਾਹਰ ਦੇ ਪਿੰਡਾਂ ਨੂੰ ਲਿਆ ਕੇ ਕੰਮ ਦਿੰਦੀ, ਪਿੰਡ ਵਾਲਿਆਂ ਨੂੰ ਕੰਮ ਨਹੀਂ ਦੇ ਰਹੀ, ਅਸੀਂ ਉਹਦੇ ਵਿਰੁੱਧ ਲੜਾਈ ਰੱਖਾਂਗੇ। ਇਹ ਲੜਾਈ ਸਾਡੀ ਨਰੇਗਾ ਦੇ ਕੰਮਾਂ ਵਾਸਤੇ ਜਾਰੀ ਰਹੂਗੀ। ਨਰੇਗਾ ਜਿਹੜੀ ਸਕੀਮ ਆ, ਇਹ ਸਾਨੂੰ ਜਦੋਂ ਸਾਡੀ ਮਨਮੋਹਨ ਸਿੰਘ ਦੀ ਸਰਕਾਰ ਸੀ, ਜਦੋਂ ਸਾਡੀ ਕਮਿਊਨਿਸਟ ਬਾਹਰ ਐਮਪੀ ਸੀ, ਉਦੋਂ ਨਰੇਗਾ ਸਕੀਮ ਲਾਗੂ ਕਰਾਈ ਸੀ ਉਹਨਾਂ ਕਾਮਰੇਡਾਂ ਨੇ। ਇਸ ਕਰਕੇ ਅਸੀਂ ਨਰੇਗਾ ਸਕੀਮ ਦੀ ਜਿਹੜੇ ਅਸੀਂ ਭਾਈਵਾਲ ਵਾਂ, ਅਸੀਂ ਨਰੇਗਾ ਸਕੀਮ ਦੇ ਹਰ ਹਰ ਹੱਕ ਵਿੱਚ ਆਪਣੇ ਐਕਸ਼ਨ ਜਿਹੜਾ ਵੱਡਾ ਕਰਦੇ ਰਵਾਂਗੇ।